ਅੱਜ ਹੈਗੀ 10 ਜਨਵਰੀ। Learning to love yourself is like learning to walk, essential, life changing and only way to stand tall. ਕਈ ਵਾਰ ਆਪਾਂ ਖੁਦ ਨੂੰ ਪਿਆਰ ਕਰਨਾ ਭੁੱਲ ਜਾਂਦੇ ਹਾਂ। ਆਪਾਂ ਇੰਨੀ ਜ਼ਿਆਦਾ ਟੈਨਸ਼ਨ 'ਚ ਰਹਿੰਦੇ ਹਾਂ, ਇੰਨੀ ਜ਼ਿਆਦਾ ਤਕਲੀਫਾਂ ਨਾਲ ਘਿਰੇ ਰਹਿੰਦੇ ਹਾਂ। ਕੁਝ ਤਕਲੀਫਾਂ ਸਾਡੀ ਬਣਾਈਆਂ ਹੋਈਆਂ ਹੁੰਦੀਆਂ ਨੇ, ਕੁਝ ਲੋਕਾਂ ਵੱਲੋਂ ਦਿੱਤੀ ਗਈਆਂ ਹੁੰਦੀਆਂ ਨੇ। ਤਾਂ ਕੀ ਆਪਣੀ ਲਾਈਫ ਨੂੰ ਚਿੰਤਾ ਵਿੱਚ, ਟੈਨਸ਼ਨ ਵਿੱਚ ਬਿਤਾਉਣ ਨਾਲ ਕੀ ਅਸੀਂ ਲਾਈਫ 'ਚ ਕੁਝ ਸਿੱਖ ਰਹੇ ਹੁੰਦੇ ਹਾਂ ਜਾਂ ਆਪਣੀ ਲਾਈਫ ਨੂੰ ਘਟਾ ਰਹੇ ਹੁੰਦੇ ਹਾਂ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਦੇਖੋ, ਟੈਨਸ਼ਨ ਕਦੀ ਆਪਾਂ ਕਦੇ ਨਹੀਂ ਚਾਹੁੰਦੇ ਕਿ ਆਪਾਂ ਖੁਦ ਨੂੰ ਟੈਨਸ਼ਨ ਦਈਏ, ਪਰ ਫਿਰ ਵੀ ਸਾਡੀ ਕੋਈ ਹਰਕਤ ਇਹੋ ਜਿਹੀ ਹੁੰਦੀ ਹੈ, ਸਾਡੇ ਵੱਲੋਂ ਗਲਤੀਆਂ ਇਹੋ ਜਿਹੀ ਕੀਤੀਆਂ ਜਾਂਦੀਆਂ ਨੇ, ਆਪਾਂ ਕਿਸੇ ਤੋਂ ਜ਼ਿਆਦਾ ਉਮੀਦ ਕਰ ਬੈਠਦੇ ਹਾਂ, ਉਹ ਬੰਦਾ ਉਮੀਦ ਤੇ ਖਰਾ ਨਹੀਂ ਉਤਰ ਪਾਉਂਦਾ, ਆਪਾਂ ਕਿਸੇ ਤੇ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ ਹਾਂ, ਉਹ ਸਾਡਾ ਵਿਸ਼ਵਾਸ ਤੋੜ ਦਿੰਦਾ ਹੈ। ਤਾਂ ਕਈ ਕਾਰਨ ਹੁੰਦੇ ਨੇ ਜਿਸ ਨਾਲ ਆਪਾਂ ਨੂੰ ਲੱਗਦਾ ਵੀ ਹਾਂ ਯਾਰ, ਮੈਨੂੰ ਲਾਈਫ 'ਚ ਟੈਨਸ਼ਨ ਹੈ, ਮੈਨੂੰ ਚਿੰਤਾਵਾਂ ਬਹੁਤ ਨੇ। ਤਾਂ ਕੀ ਕੀਤਾ ਜਾਵੇ? ਸਭ ਤੋਂ ਪਹਿਲਾਂ ਤਾਂ ਆਪਣਾ ਸਰਕਲ ਘਟਾਓ। ਕਈ ਵਾਰ ਆਪਣਾ ਖਲਾਰਾ ਇੰਨਾ ਜ਼ਿਆਦਾ ਪਿਆ ਹੁੰਦਾ ਵੀ ਆਹ ਵੀ ਮੇਰਾ ਦੋਸਤ ਆ, ਆਹ ਵੀ ਮੇਰਾ ਦੋਸਤ ਹੈ, ਅੱਜ ਇੰਨਾ ਬਣਾ ਕੇ ਰੱਖੋ, ਕੱਲ੍ਹ ਮੇਰੇ ਕੰਮ ਆਊਗਾ, ਇਹਦੇ ਨਾਲ ਰੱਖਾਂ, ਇਹ ਮੇਰੇ ਕਿਸੇ ਵੀ ਟਾਈਮ ਕੰਮ ਆ ਸਕਦਾ। ਜ਼ਰੂਰੀ ਨਹੀਂ ਕਿ ਉਹ ਪਰਸਨ ਉਸ ਟਾਈਮ ਤੁਹਾਡੇ ਕੰਮ ਆਵੇ। ਕਿਸੇ ਨੂੰ ਕੋਈ ਵੀ ਕੰਮ ਪੈ ਸਕਦਾ, ਕਿਸੇ ਨੂੰ ਕੋਈ ਵੀ ਕੰਮ ਪੈ ਸਕਦਾ, ਕੋਈ ਵੀ ਕੋਈ ਬਹਾਨਾ ਲਾ ਸਕਦਾ, ਕਿਸੇ ਟਾਈਮ ਤੇ ਆ ਕੇ ਕੋਈ ਤੁਹਾਡਾ ਸਾਥ ਵੀ ਛੱਡ ਸਕਦਾ। ਸਭ ਕੁਝ ਪੋਸੀਬਲ ਹੈ ਲਾਈਫ ਵਿੱਚ। ਤਾਂ ਕਿਸ ਤੇ ਭਰੋਸਾ ਕੀਤਾ ਜਾਵੇ? ਖੁਦ ਉੱਤੇ। ਖੁਦ ਨੂੰ ਇੰਨਾ ਕਾਬਿਲ ਬਣਾਓ, ਖੁਦ ਨੂੰ ਇੰਨਾ ਸਮਾਰਟ ਬਣਾਓ, ਖੁਦ ਨੂੰ ਇੰਨਾ ਵਧੀਆ ਬਣਾਓ ਡਿਸੀਜਨ ਲੈਣ ਵਿੱਚ, ਐਕਸ਼ਨ ਦੇ ਆਪਣੇ ਧਿਆਨ ਵਿੱਚ ਰੱਖਦੇ ਹੋਏ ਕਿ ਮੇਰਾ ਜੋ ਡਿਸੀਜਨ ਹੋਵੇ, ਚਲੋ ਉਹਦਾ ਰਿਜ਼ਲਟ ਕੁਝ ਵੀ ਨਿਕਲੇ ਤਾਂ ਪਰ ਮੈਨੂੰ ਪਤਾ ਹੈਗਾ ਕਿ ਇਹ ਡਿਸੀਜਨ ਮੈਂ ਲਿੱਤਾ ਸੀਗਾ, ਤਾਂ ਮੈਨੂੰ ਇਹ 'ਚ ਸਹੀ ਚੰਗਾ ਰਿਜ਼ਲਟ ਮਿਲਿਆ, ਮੈਨੂੰ ਮਾੜਾ ਰਿਜ਼ਲਟ ਮਿਲਿਆ। ਦੂਜਿਆਂ ਤੇ ਨਿਰਭਰ ਹੋ ਕੇ ਐਕਸ਼ਨ ਲਓਗੇ, ਦੂਜਿਆਂ ਤੇ ਨਿਰਭਰ ਹੋ ਕੇ ਡਿਸੀਜਨ ਲਓਗੇ, ਜ਼ਰੂਰੀ ਨਹੀਂ ਉਹ ਵਧੀਆ ਨਿਕਲਣ। ਜਿਨ੍ਹਾਂ ਦੇ ਸਿਰ ਤੇ ਚੜ੍ਹ ਕੇ ਤੁਸੀਂ ਅੱਜ ਕੋਈ ਇਹੋ ਜਿਹੇ ਫੈਸਲੇ ਲੈਂਦੇ ਪਏ ਹੋ, ਜ਼ਰੂਰੀ ਨਹੀਂ ਉਹ ਕੱਲ੍ਹ ਨੂੰ ਤੁਹਾਡੇ ਨਾਲ ਖੜਨ। ਤੁਹਾਡੀ ਵੀ ਉਹਦੇ ਨਾਲ ਉਹਨਾਂ ਨਾਲ ਵਿਗੜ ਸਕਦੀ ਹੈ, ਕੋਈ ਵੀ ਗੱਲ ਹੋ ਸਕਦੀ ਹੈ, ਮਿਸਅੰਡਰਸਟੈਂਡਿੰਗਸ ਹੋ ਸਕਦੀਆਂ ਨੇ। ਤਾਂ ਕੋਸ਼ਿਸ਼ ਕਰੋ ਕਿ ਪਹਿਲੀ ਗੱਲ ਤਾਂ ਇਹੋ ਜਿਹੇ ਕਿਸੇ ਪੰਗੇ 'ਚ ਨਾ ਪਓ। ਜੇ ਪੰਗੇ 'ਚ ਪੈ ਵੀ ਗਏ ਹੋ, ਉਸ ਤੋਂ ਨਿਕਲਣ ਦੇ ਸੋਲੂਸ਼ਨ ਪਹਿਲਾਂ ਆਪ ਕੱਢੋ। ਜੇ ਤੁਹਾਡੇ ਸਮਝ ਨਹੀਂ ਆ ਰਿਹਾ, ਕਿਸੇ ਨਾਲ ਗੱਲ ਕਰੋ, ਸੁਜੈਸ਼ਨ ਲਓ, ਸਲਾਹ ਲਓ, ਐਡਵਾਈਸ ਲਓ ਵੀ ਮੈਨੂੰ ਇਸ ਚੋਂ ਕਿਵੇਂ ਨਿਕਲ ਸਕਦਾ, ਰਾਈਟ? ਪਰ ਆਖਰੀ ਫੈਸਲਾ ਤੁਹਾਡਾ ਹੋਣਾ ਚਾਹੀਦਾ, ਕਿਉਂਕਿ ਉਸ ਫੈਸਲੇ ਦਾ ਜੋ ਵੀ ਰਿਜ਼ਲਟ ਹੋਏਗਾ, ਉਸ ਦਾ ਸਿੱਧਾ ਇੰਪੈਕਟ ਤੁਹਾਡੇ ਉੱਤੇ, ਤੁਹਾਡੀ ਲਾਈਫ ਤੇ, ਪਰਸਨਲ ਲਾਈਫ ਤੇ, ਪ੍ਰੋਫੈਸ਼ਨਲ ਲਾਈਫ ਤੇ, ਪਰਸਨਲ ਪ੍ਰਾਈਵੇਟ ਲਾਈਫ ਤੁਹਾਡੇ ਪਏਗਾ। ਦੂਸਰੀ ਗੱਲ, ਦੂਜਿਆਂ ਦੀ ਟੈਨਸ਼ਨ ਲੈਣੀ ਹੈ, ਚਿੰਤਾ ਕਰਨੀ ਜਾਂ ਐਵੇਂ ਹੋ ਜਾਊਗਾ, ਐਵੇਂ ਹੋ ਜਾਊਗਾ, ਕੋਈ ਫਾਇਦਾ ਨਹੀਂ ਹੈਗਾ। ਆਪਣੇ ਆਪ ਨੂੰ ਬਿਮਾਰੀਆਂ ਲਵਾਉਣੀਆਂ ਨੇ। ਜੇ ਤੁਹਾਡੀ ਫੈਮਿਲੀ 'ਚ ਕਿਸੇ ਨੂੰ ਸ਼ੂਗਰ, ਡਾਇਬਟੀਜ਼ ਵਰਗੀ ਪ੍ਰੋਬਲਮ ਰਹੀ ਹੈ, ਤਾਂ ਹੋ ਸਕਦਾ ਹੈ ਤੁਹਾਡੇ ਜ਼ਿਆਦਾ ਟੈਨਸ਼ਨ ਲੈਣ ਨਾਲ ਉਹ ਤੁਹਾਡੇ ਬਾਡੀ ਅੰਦਰ ਉਹ ਚੀਜ਼ ਟ੍ਰਿਗਰ ਹੋ ਜਾਏ ਤੇ ਤੁਹਾਨੂੰ ਵੀ ਹੋ ਜਾਏ। ਤੁਹਾਡੀ ਉਮਰ ਨਾ ਹੋਵੇ ਤਾਂ ਫਿਰ ਤੁਸੀਂ 20-25 ਸਾਲ ਸ਼ੂਗਰ, ਡਾਇਬਟੀਜ਼ ਨੂੰ ਆਪਣੇ ਵਿੱਚ ਤੋਰੀ ਚੱਲੋਗੇ, ਨਾ ਉਹੋ ਜਿਹਾ ਸਰੀਰ ਰਹੂਗਾ, ਨਾ ਉਹੋ ਜਿਹੀ ਤੁਹਾਡੀ ਸਿਹਤ ਰਹੂਗੀ, ਨਾ ਉਹੋ ਜਿਹੀ ਐਨਰਜੀ ਤੁਸੀਂ ਫੀਲ ਕਰ ਸਕੋਗੇ, ਰਾਈਟ? ਜਿੰਨਾਂ ਲਈ ਤੁਸੀਂ ਟੈਨਸ਼ਨ ਲੈ ਰਹੇ ਹੋ, ਕੱਲ੍ਹ ਨੂੰ ਤੁਹਾਡੇ ਲਈ ਆ ਕੇ ਕੋਈ ਨਹੀਂ ਖੜਨਾ ਨਾ, ਉਹ ਤੁਹਾਡਾ ਸਾਥ ਨਹੀਂ ਦੇਣਗੇ, ਕਿਉਂਕਿ ਸਭ ਨੂੰ ਕੰਮ ਨੇ। ਦੇਖੋ, ਹਰ ਕੋਈ ਆਪਣੀ ਲਾਈਫ 'ਚ ਬਿਜ਼ੀ ਹੈ, ਹਰ ਕਿਸੇ ਕੋਲ ਐਕਸਕਿਊਜ਼ ਮਾਰਨ ਦੇ ਬਹੁਤ 100 ਤਰੀਕੇ ਹੈਗੇ ਨੇ। ਅਗਲਾ ਆਪਣੇ ਆਪ ਨੂੰ ਪਿਕਚਰ 'ਚੋਂ ਕੱਢ ਲੈਂਦਾ।
ਤਾਂ ਕੋਸ਼ਿਸ਼ ਕਰੋ ਆਪਦੀ ਲਾਈਫ ਵਿੱਚ ਟੈਨਸ਼ਨ ਘੱਟ ਤੋਂ ਘੱਟ ਲਓ। ਹੋਣਾ ਉਹੀ ਹੈ ਜੋ ਵਾਹਿਗੁਰੂ ਨੂੰ ਮਨਜ਼ੂਰ ਹੈ, ਠੀਕ ਹੈ ਜੀ। ਆਪਾਂ ਕੀ ਕਰ ਸਕਦੇ ਹਾਂ? ਆਪਾਂ ਸਹੀ ਫੈਸਲੇ ਲੈ ਸਕਦੇ ਹਾਂ ਵੀ ਮੈਨੂੰ ਆਹ ਪ੍ਰੋਬਲਮ ਆ ਰਹੀ ਹੈ ਤੇ ਮੈਂ ਕੀ ਡਿਸੀਜਨ ਲਵਾਂ, ਹੁਣ ਮੈਂ ਕੀ ਐਕਸ਼ਨ ਲਵਾਂ, ਰਾਈਟ? ਪਰ ਰੋਣ ਧੋਣ ਨਾਲ ਕੋਈ ਫਾਇਦਾ ਨਹੀਂ, ਜ਼ਿਆਦਾ ਟੈਨਸ਼ਨ ਲੈਣ 'ਚ ਕੋਈ ਫਾਇਦਾ ਨਹੀਂ। ਜਿੰਨਾ ਲਈ ਤੁਸੀਂ ਟੈਨਸ਼ਨ ਲੈ ਰਹੇ ਹੋ, ਉਹ ਆਪਣੀ ਲਾਈਫ ਵਧੀਆ ਇੰਜੋਏ ਕਰਦੇ ਪਏ ਨੇ। ਉਹਨਾਂ ਨੂੰ ਤੁਹਾਡੀ ਟੈਨਸ਼ਨ ਲੈ ਰਹੇ ਹੋ ਤੁਸੀਂ ਉਹਨਾਂ ਦੇ ਵੀ ਉਹ ਇੱਦਾਂ ਨਾ ਕਰਨ, ਉੱਦਾਂ ਨਾ ਕਰਨ, ਮੈਨੂੰ ਇੱਦਾਂ ਨਾ ਬੋਲ ਦੇਣ। ਜਿਸਨੇ ਜੋ ਬੋਲਣਾ ਉਹ ਬੋਲੂਗਾ, ਜਿਸਨੇ ਜੋ ਬਕਵਾਸ ਕਰਨੀ ਉਹ ਕਰੂਗਾ। ਹਾਂ, ਜਿੱਦਾਂ ਕੋਈ ਚੱਲਦਾ ਹੋਵੇ ਚੱਲੋ, ਜਿਵੇਂ ਕੋਈ ਬਕਵਾਸ ਕਰ ਦੋ, ਜਿਹੜੀ ਭਾਸ਼ਾ ਜਿਹਨੂੰ ਸਮਝ ਆਉਂਦੀ ਹੈ ਉਸੇ ਭਾਸ਼ਾ 'ਚ ਰਿਪਲਾਈ ਕਰੋ, ਠੀਕ ਹੈ ਜੀ। ਆਪਦੇ ਚੰਗੇ ਬਣਨ ਦਾ ਜੋ ਫਾਇਦਾ ਹੈ ਉਹ ਸਿਰਫ ਤੁਹਾਨੂੰ ਹੈ। ਦੂਜਿਆਂ ਲਈ ਤੁਸੀਂ ਭਾਵੇਂ ਕਹੋ ਕਿ ਮੈਂ ਬਹੁਤ ਚੰਗਾ, ਮੇਰੇ ਨਾਲ ਇੱਦਾਂ ਨਾ ਕਰੋ, ਕਿਸੇ ਨੂੰ ਕੋਈ ਫਰਕ ਨਹੀਂ ਪੈਣ ਲੱਗਾ। ਸਭ ਆਪਦੇ ਤਰੀਕੇ ਨਾਲ ਚੱਲਦੇ ਨੇ। ਜੇ ਕਿਸੇ ਨੇ ਤੁਹਾਨੂੰ ਨੀਵਾਂ ਦਿਖਾਣਾ ਹੈ, ਉਹ ਹਰ ਕੋਸ਼ਿਸ਼ ਕਰੂਗਾ ਤੁਹਾਨੂੰ ਨੀਵਾਂ ਦਿਖਾਉਣ ਦੀ। ਜੇ ਕਿਸੇ ਨੇ ਤੁਹਾਨੂੰ ਖੁਸ਼ ਕਰਨਾ ਹੈ, ਉਹ 100 ਉਪਰਾਲੇ ਕਰੂਗਾ ਤੁਹਾਨੂੰ ਖੁਸ਼ ਕਰਨ ਦੇ। ਪਰ ਸਭ ਤੋਂ ਵੱਡੀ ਖੁਸ਼ੀ ਤੁਹਾਨੂੰ ਆਪਣੇ ਆਪ ਵਿੱਚ ਲੈ ਕੇ ਆਉਣੀ ਪਏਗੀ, ਆਪਣੇ ਆਪ ਨਾਲ ਸੰਤੁਸ਼ਟ ਰਹਿਣਾ ਪਏਗਾ ਕਿ ਮੇਰੀ ਲਾਈਫ ਵਿੱਚ ਜੋ ਹੈ, ਜਿਵੇਂ ਹੈ, ਠੀਕ ਹੈ। ਦੂਸਰਿਆਂ ਤੇ ਡਿਪੈਂਡ ਨਾ ਹੋਵੋ, ਟੈਨਸ਼ਨ ਜ਼ਿਆਦਾ ਨਾ ਲਓ, because ਕੁਛ ਨਹੀਂ ਹੈਗਾ। ਅੱਜ ਕੱਲ੍ਹ ਲਾਈਫ ਦੇਖੋ, ਕਿਸੇ ਕੁਛ ਨਹੀਂ ਪਤਾ ਕਿਹਦੀ ਲਾਈਫ ਕਦੋਂ ਤੱਕ ਹੈਗੀ ਹੈ, ਕੌਣ ਪਰਸਨ ਕਦੋਂ ਤੱਕ ਜ਼ਿੰਦਾ ਰਹੇਗਾ, ਕੱਲ੍ਹ ਨੂੰ ਸਵੇਰੇ ਬੰਦੇ ਨੇ ਉੱਠਣਾ ਹੈ, ਨਹੀਂ ਉੱਠਣਾ, ਕੁਛ ਨਹੀਂ ਪਤਾ। ਇੱਥੇ ਕੁਛ ਵੀ ਫਿਕਸ ਨਹੀਂ ਹੈਗਾ। ਜਿਹੜੇ ਘਰਾਂ 'ਚ ਆਪਾਂ ਰਹਿੰਦੇ ਹਾਂ, ਕੱਲ੍ਹ ਨੂੰ ਇੱਥੇ ਕੋਈ ਹੋਰ ਪਰਸਨ ਰਹਿਣ ਆ ਜਾਣਗੇ, ਠੀਕ ਹੈ। ਅੱਜ ਤੋਂ 20-30 ਸਾਲ ਬਾਅਦ ਸਾਡੀ ਕੋਈ ਗੱਲ ਵੀ ਨਹੀਂ ਕਰੇਗਾ। ਇਹ ਸਭ ਰਿਐਲਿਟੀ ਨੇ। ਆਪਾਂ ਖੁਦ ਨੂੰ ਸਾਬਿਤ ਕਰਨ ਤੇ ਲੱਗੇ ਹਾਂ ਵੀ ਇਹ ਮੈਂ ਇੱਦਾਂ, ਮੈਂ ਉੱਦਾਂ, ਕੁਛ ਨਹੀਂ ਹੈਗਾ। ਜੇ ਤੁਹਾਨੂੰ ਲੱਗਦਾ ਜੋ ਤੁਸੀਂ ਕਦਮ ਲੈ ਰਹੇ ਹੋ, ਜੋ ਤੁਸੀਂ ਸਟੈਪ ਲੈਂਦੇ ਪਏ ਹੋ, ਜਿਹੜੇ ਰਸਤੇ 'ਤੇ ਚੱਲੇ ਹੋ, ਜੇ ਉਸ ਰਸਤਾ ਸਹੀ ਹੈ, ਉਸ ਰਸਤੇ 'ਤੇ ਚੱਲੋ। ਜੇ ਤੁਹਾਨੂੰ 1% ਡਾਊਟ ਹੈ, ਯਾਰ ਮੈਂ ਇਹ ਚੀਜ਼ ਗਲਤ ਕਰਦਾ, ਮੈਂ ਤਾਂ ਪਿੱਛੇ ਹਟ ਜਾਓ, ਕੁਛ ਨਹੀਂ ਹੋਣ ਲੱਗਾ। ਕੋਈ ਤੁਹਾਨੂੰ ਆ ਕੇ ਕਰੇ ਕਹੀਂ ਨਹੀਂ ਕਹਿਣ ਲੱਗਾ ਵੀ ਆਹ ਤੂੰ ਨਹੀਂ ਕੀਤਾ, ਤੂੰ ਇਹ ਕਰ ਸਕਦਾ ਸੀਗਾ, ਤੂੰ ਇਹ ਕਿਉਂ ਨਹੀਂ ਕੀਤਾ, ਅਸੀਂ ਤੇਰੇ ਨਾਲ ਸੀ। ਗੱਲਾਂ ਵਿੱਚ ਕਿਸੇ ਦੇ ਨਾ ਆਓ, ਆਪਦੀ ਲਾਈਫ 'ਚ ਕੰਫਰਟ ਦੇਖੋ ਕਿੱਥੇ ਹੈ। ਮਿਹਨਤ ਕਰੋ, ਆਪਣੇ ਆਪ ਨੂੰ ਫਾਲਤੂ ਦੇ ਫਜ਼ੂਲ ਦੇ ਪੰਗਿਆਂ ਵਿੱਚ, ਦੂਜਿਆਂ ਦੇ ਮਾਮਲਿਆਂ ਵਿੱਚ ਟੰਗ ਨਾ ਅੜਾਓ, ਨਾ ਦੂਜਿਆਂ ਦੇ ਮਾਮਲਿਆਂ ਵਿੱਚ ਪਾਓ। ਜੇ ਕੋਈ ਕਿਸੇ ਪ੍ਰੋਬਲਮ ਵਿੱਚ ਫਸਿਆ ਹੋਇਆ, ਉਸ ਨੂੰ ਪਤਾ ਹੈ ਮੈਂ ਕਿਵੇਂ ਫਸਿਆ ਤੇ ਮੈਂ ਇਸ ਚੋਂ ਕਿਵੇਂ ਨਿਕਲਣਾ, ਉਹ ਤੁਹਾਡੇ ਤੋਂ ਵੱਧ ਜਾਣਦਾ। ਜਿੱਥੇ ਆਪਾਂ ਜ਼ਿਆਦਾ ਕੋਸ਼ਿਸ਼ ਕਰਦੇ ਹਾਂ ਵੀ ਮੈਂ ਤੈਨੂੰ ਕੱਢੂੰਗਾ ਜਾਂ ਮੈਂ ਤੈਨੂੰ ਉਹ ਕਰੂੰਗਾ, ਕੋਈ ਨਹੀਂ। ਜਿਹਨੇ ਜਿਵੇਂ ਜੀਣਾ ਹੈ, ਜਿਹਦੀ ਲਾਈਫ ਹੈਗੀ, ਜਿਹਦੀ ਜੋ ਪ੍ਰੋਬਲਮਸ ਨੇ, ਉਹਨੂੰ ਪਤਾ ਹੈ ਵੀ ਮੈਂ ਪ੍ਰੋਬਲਮਸ ਚੋਂ ਕਿਵੇਂ ਨਿਕਲਣਾ, ਨਿਕਲਣਾ ਹੈ ਨਹੀਂ ਨਿਕਲਣਾ, ਉਹ ਵੀ ਉਹਦੀ ਪ੍ਰੋਬਲਮ ਹੈ, ਰਾਈਟ? ਇਸ ਕਰਕੇ ਖੁਸ਼ ਰਹੋ, ਲਾਈਫ ਇੰਜੋਏ ਕਰੋ। ਜੈ ਮਾਤਾ ਦੀ।